ਗੁਰਲੀਨ ਪੁੱਤ, ਨੀ ਕੁੜੀਏ ਪੁੱਤ, ਕੀ ਗੱਲ ਆ? ਹਾਏ ਪੁੱਤ, ਨੀ ਗੁਰਲੀਨ, ਨੀ ਗੁਰਲੀਨ।
ਪੁੱਤ।
ਚਲੋ ਮੰਮੀ, ਠੀਕ ਆ ਫਿਰ, ਹੁਣ ਮੈਂ ਚੱਲਦੀ ਹਾਂ।
ਮੇਰਾ ਤੇਰਾ ਤੈਨੂੰ ਘੱਲਣ ਨੂੰ ਜੀ ਨਹੀਂ ਕਰਨ ਡਿਆ, ਮੇਰਾ ਜੀ ਕਰਦਾ ਤੈਨੂੰ ਪੱਕੀ ਅੱਜ ਹੀ ਰੱਖ ਲਾਂ।
ਚਲੋ ਕੋਈ ਨਹੀਂ ਮੰਮੀ, ਮੈਂ ਨਾ ਫੋਨ ਕਰਦੀ ਰਿਹਾ ਕਰਨਾ ਵਾ ਤੁਹਾਨੂੰ, ਤੁਹਾਨੂੰ ਕਾਹਦੀ ਟੈਨਸ਼ਨ।
ਪੁੱਤ, ਵਿਆਹ 'ਚ ਥੋੜਾ ਟਾਈਮ ਹੈਗਾ ਵਾ ਜੇ, ਏਦਾਂ ਕਰੀ ਇੱਕ ਦੋ ਵਾਰੀ ਆ ਕੇ ਵਿਆਹ ਤੋਂ ਪਹਿਲਾਂ ਮੈਨੂੰ ਮਿਲ ਜੀ।
ਚਲੋ ਮੰਮੀ, ਆਇਆ ਤੇ ਨਹੀਂ ਮੇਰੇ ਕੋਲ ਜਾਣਾ, ਉਦਾਂ ਮੈਂ ਕੋਸ਼ਿਸ਼ ਕਰਿਆ ਕਰੂੰਗੀ, ਪਰ ਫੋਨ ਮੈਂ ਡੇਲੀ ਕਰ ਦਿਆ ਕਰਨਾ ਤੁਹਾਨੂੰ।
ਫੋਨ ਰੋਜ਼ ਕਰਿਆ ਕਰੀ ਮੈਨੂੰ, ਠੀਕ ਵਾ?
ਆਹੋ, ਫੋਨ ਡੇਲੀ ਹਾਂ, ਪਰ ਤੁਸੀਂ ਹੁਣ ਟੈਨਸ਼ਨ ਨਹੀਂ ਲੈਣੀ ਕਰਨੀ।
ਤੇ ਧਿਆਨ ਰੱਖੀ ਆਪਣਾ। ਨਹੀਂ ਕੋਈ ਨਹੀਂ ਪੁੱਤ, ਜਦੋਂ ਬੱਚੇ ਆਪਣੇ ਚੰਗੇ ਹੋਣ ਫਿਰ ਟੈਨਸ਼ਨ ਹੁਣ ਕਾਹਦੀ ਆ।
ਤੇ ਹੁਣ ਕੋਈ ਨਹੀਂ।
ਠੀਕ ਆ, ਕੋਈ ਗੱਲ ਨਹੀਂ।
ਆਹੋ, ਤੇ ਗੁਰਲੀਨ ਦੀਦੀ ਦਾ ਆਉਂਦਾ ਨਾ ਫੋਨ?
ਆਹੋ, ਆ ਜਾਂਦਾ ਕਦੀ ਕਦੀ।
ਚਲੋ ਕੋਈ ਨਹੀਂ, ਇੰਨੇ ਨਾਲ ਹੀ ਬੰਦਾ ਖੁਸ਼ ਹੋ ਜਾਂਦਾ ਵੀ ਚਲ ਉਹ ਵੀ ਕਰ ਦਿਆ ਕਰਨਗੇ, ਉੱਧਰੋਂ ਮੈਂ ਵੀ ਕਰ ਦਿਆ ਕਰਨਾ ਵਾ, ਫਿਰ ਤੇ ਤੁਸੀਂ ਐਵੇਂ ਦੁਖੀ ਨਹੀਂ ਹੋਣਾ।
ਹਾਂ, ਚੱਲ ਕੋਈ ਨਹੀਂ ਪੁੱਤ, ਤੂੰ ਧਿਆਨ ਰੱਖੀ ਆਪਣਾ ਹੈ।
ਚਲੋ ਮੰਮੀ, ਉਹ ਵੇਖੋ ਕਿੱਦਾਂ ਅੱਖਾਂ ਕੱਢਣ ਡੇ।
ਨਹੀਂ ਇਹਦਾ ਤੇ ਕੰਮ ਹੀ ਇਹੋ ਵਾ ਹੈ।
ਜਾਵਾਂ ਮੈਂ, ਉਹਨਾਂ ਨੂੰ ਵੀ ਜਾਣਾ ਹੋਣਾ ਕਿਤੇ ਉਹਨਾਂ ਨੇ।
ਚੱਲ ਠੀਕ ਆ, ਧਿਆਨ ਰੱਖੀ ਫਿਰ ਆਪਣਾ ਹੈ।
ਹਾਂ, ਚਲੋ ਠੀਕ।
ਹਾਂ ਚੰਗਾ, ਓਕੇ। ਦੇਖਾ ਕਿੰਨੀ ਚੰਗੀ ਆ, ਕਿੰਨਾ ਕਰਨ ਡਈ ਆ। ਮੰਮੀ ਤੁਹਾਨੂੰ ਮੈਂ ਨਾ ਹੁਣ ਰੋਣ ਨਹੀਂ ਦੇਣਾ ਹੈ। ਮੇਰਾ ਤੇ ਇਰਾਦਾ ਵਾ ਵਿਚੋਲੇ ਨਾਲ ਗੱਲ ਕਰਾਂ ਤੇ ਨਾ ਛੇਤੀ ਵਿਆਹ ਕਰ ਲਈਏ, ਬਹੁਤੇ ਦਿਨ ਨੀਗੇ ਵਿੱਚ ਪਾਉਣੇ। ਚੱਲ ਮੇਰਾ ਵੀ ਮਨ ਲੱਗ ਜੂਗਾ, ਉਦਾਂ ਤੇ ਮੇਰਾ ਘਰ ਖਲੋਣ ਨੂੰ ਹੁਣ ਜੀ ਨਹੀਂ ਕਰਦਾ ਮਾਸਾ ਵੀ।
ਚੱਲ ਪੁੱਤ, ਇੱਥੇ ਬਹਿ ਜਾ, ਇੱਥੇ ਰਜਾਈ 'ਚ ਹੀ ਵੜ ਜਾ ਮੇਰੀ ਧੀ, ਹੁਣ ਹੋ ਜਾ ਤਾਂ। ਤੈਨੂੰ ਮੈਂ ਦੱਸਾਂ, ਮਹਾਰਾਜ ਨੇ ਨਾ ਚੱਲ ਜੇ ਧੀਏ ਤੇਰੀ ਸੁਣੀ ਆ, ਮੈਂ ਤਾਂ ਨਹੀਂ ਆ ਕਿਤੇ ਜਿੰਦਾ ਹੁੰਦਾ ਕਿੰਨੀ ਪੁੱਤ ਉਹਨੂੰ ਖੁਸ਼ੀ ਹੋਣੀ ਸੀ। ਹੈਂ, ਚੱਲ ਕੋਈ ਗੱਲ ਨਹੀਂ, ਮਹਾਰਾਜ ਨੇ ਉਹਦਾ ਬੂਟਾ ਲਾਇਆ ਵਾ। ਮੈਂ ਤਾਂ ਨਹੀਂ ਆ ਧੀ ਹੋਵੇ ਭਾਵੇਂ ਪੁੱਤ ਹੋਵੇ, ਵੱਡੀ ਵੱਡੀ ਉਮਰ ਵਾਲਾ ਹੋਵੇ ਤਾਂ ਮਹਾਰਾਜ ਨੂੰ ਸਿਰੇ ਚਾੜੇ। ਕਿਉਂ ਰੋਨੀ ਆ, ਕਿਉਂ ਏਦਾਂ ਕਰਨੀ?
ਮੰਮੀ ਮੰਮੀ ਸੱਚ ਪੁੱਛੇ ਨਾ, ਅੱਜ ਮੈਨੂੰ ਉਹਨਾਂ ਦੀ ਫੇਰ ਬੜੀ ਯਾਦ ਆਉਂਦੀ ਆ। ਜੇ ਉਹ ਅੱਜ ਜਿੰਦੇ ਹੁੰਦੇ ਨਾ, ਉਹਨਾਂ ਬੜਾ ਹੀ ਖੁਸ਼ ਹੋਣਾ ਸੀ। ਆਂਦੇ ਹੁੰਦੇ ਸੀ ਰੱਬ ਮੈਨੂੰ ਧੀ ਦੇ।
ਚੱਲ ਕੋਈ ਨੀ ਪੁੱਤ, ਕੀ ਪਤਾ ਉਹਦੇ ਏਦਾਂ ਦੀਆਂ ਗੱਲਾਂ ਕਰਦਾ ਸੀ, ਉਹਨੂੰ ਵੀ ਰੱਬ ਡਿਆ ਸੀ ਉਹਦੇ ਮੂੰਹੋਂ ਗੱਲਾਂ ਕਢਾਉਣ। ਹੁਣ ਕੀ ਕਰੀਏ ਨਾ ਮੇਰੀ ਧੀ, ਇੰਨਾ ਖਪਿਆ ਕਰ, ਜਿੰਨਾ ਖਪੇਗੀ ਉਹ ਤੇਰੇ ਤੇ ਅਸਰ ਪਏਗਾ। ਹੈਂ ਪੁੱਤ, ਜੇ ਤੂੰ ਰੋਈ ਜਾਏਂਗੀ, ਰੋਈ ਜਾਏਂਗੀ, ਸੋਚੀ ਜਾਏਂਗੀ, ਤੇਰੇ ਵਿੱਚ ਇੱਕ ਹੋਰ ਜਾਨ ਪੈਦਾ ਹੋਈ ਆ ਤੇ ਸ਼ੁਕਰ ਕਰ ਮਾਲਕ ਦਾ, ਕਿਤੇ ਉਹਦਾ ਬੂਟਾ ਲੱਗਾ ਰਹਿ ਜਾਏਗਾ।
ਪਰ ਮੰਮੀ ਰੱਬ ਨੇ ਵੇਲਾ ਖੁਸ਼ੀ ਵੀ ਦਿੱਤੀ ਆ, ਪਰ ਕਿਸੇ ਟਾਈਮ ਤੇ ਦਿੱਤੀ ਆ।
ਮੇਰੀ ਧੀ ਨੇ ਨਾ ਹੁਣ ਕੋਈ ਹੌਲਾ ਭਾਰਾ ਕੰਮ ਨਹੀਂ ਕਰਨਾ, ਜਿਹੜੀ ਚੀਜ਼ ਦੀ ਲੋੜ ਆ ਨਾ ਮੈਨੂੰ ਆਵਾਜ਼ ਦੇਣੀ ਆ। ਮੈਂ ਆ ਜਿਹੜਾ ਮਾੜਾ ਮੋਟਾ ਹਵੇਲੀ ਜਾਂਦੀ ਪੁੱਤ, ਉਹ ਵੀ ਨਾ ਜਾਇਆ ਕਰਾਂਗੀ, ਤੇਰੇ ਪਿਓ ਨੂੰ ਕਹੂੰਗੀ ਸਾਰੇ ਕੰਮ ਹਵੇਲੀ ਦੇ ਕਰ ਲਿਆ ਕਰ।
ਮੰਮੀ ਪਤਾ ਮੈਨੂੰ ਕੀ ਆਂਦੇ ਹੁੰਦੇ ਸੀ, ਜਦੋਂ ਸਾਡਾ ਬੱਚਾ ਹੋਇਆ ਨਾ, ਮੈਂ ਤਾਂ ਸਭ ਤੋਂ ਵੱਡੇ ਸਕੂਲੇ ਪੜਾਉਣਾ ਵਾ, ਮੈਂ ਆਪਣੇ ਬੱਚੇ ਦਾ ਆਹ ਕਰਨਾ ਵਾ।
ਚੱਲ ਕੋਈ ਨੀ ਪੁੱਤ, ਜਿੱਦਾਂ ਵੀ ਉਹ ਕਹਿੰਦਾ ਹੈ ਨਾ ਆਪਾਂ ਤੇਰਾ ਸਾਥ ਦੇਵਾਂਗੇ। ਕੋਈ ਗੱਲ ਨੀ, ਤੇਰਾ ਵੀਰ ਦੀ ਵੱਡੀ ਵੱਡੀ ਉਮਰ ਹੋਵੇ ਪੁੱਤ ਉਹਨੇ ਵੀ ਕਮਾਈ ਕਰਨੀ ਆ, ਆਪਾਂ ਇੱਕ ਮਾਸਾ ਕੁ ਜਿੰਨਾ ਬੱਚਾ ਨਹੀਂ ਸਾਂਭ ਸਕਦੇ।
ਪਰ ਮੰਮੀ, ਮੈਨੂੰ ਸੱਚ ਪੁੱਛਣਾ ਅੱਜ ਬੜਾ ਹੀ ਹੋਰ ਤਰ੍ਹਾਂ ਹੋਣ ਡਿਆ ਵਾ।
ਨੀ ਮੇਰੀਏ ਧੀਏ, ਏਦਾਂ ਨਾ ਕਰਿਆ ਕਰ, ਤੈਨੂੰ ਮੈਂ ਕਿੰਨਾ ਸਮਝਾਉਂਦੀ ਆ ਦਿਨੇ ਵੀ ਰਾਤ ਵੀ, ਤੂੰ ਕਿਉਂ ਇੰਨਾ ਦਿਲ ਛੱਡਦੀ? ਮੈਨੂੰ ਪਤਾ ਵਾ ਤੈਨੂੰ ਬੜਾ ਦੁੱਖ ਆ, ਪਰ ਹੁਣ ਜਿਹੜਾ ਕੰਮ ਹੋ ਗਿਆ ਵਾ ਉਹ ਵਾਪਸ ਤੇ ਆ ਹੀ ਨਹੀਂ ਜਾਣਾ। ਮੇਰੀ ਧੀ ਏਦਾਂ ਨਾ ਕਰਿਆ ਕਰ, ਤੂੰ ਹੁਣ ਇੱਕ ਨਾ ਬੱਚੇ ਕਰਕੇ ਚੁੱਪ ਕਰਕੇ ਰੋਟੀ ਪਾਣੀ ਖਾਇਆ ਕਰ, ਦੁੱਧ ਦਹੀਂ ਖਾਇਆ ਕਰ। ਮੈਨੂੰ ਪਤਾ ਨਹੀਂ ਜੀ ਕਰਦਾ, ਪਰ ਇੱਕ ਬੱਚੇ ਵਰਗੇ ਸਾਨੂੰ ਕਰਨਾ ਪੈਣਾ ਵਾ। ਕਿਸੇ ਤਰ੍ਹਾਂ ਇਹਦੀ ਵੱਡੀ ਵੱਡੀ ਉਮਰ ਹੋਵੇ, ਆਪਣਾ ਦੁਨੀਆ ਤੇ ਆਵੇ ਤੇ ਕਿਤੇ ਆਰੇ ਲੱਗ ਜੇਗੀ ਧੀਏ।
ਮੰਮੀ, ਹੈ ਤਾਂ ਸਹੀ ਆ, ਪਰ ਜਿੱਦਣ ਉਹ ਇਹ ਦੁਨੀਆ ਤੇ ਆਏਗਾ ਤਾਂ ਆਪਣੇ ਪਿਓ ਬਾਰੇ ਪੁੱਛੇਗਾ ਤੇ ਮੈਂ ਕੀ ਕਹਾਂਗੀ ਉਹਨੂੰ ਵੀ ਤੇਰਾ ਪਿਓ ਹੈ ਨਹੀਂ ਆ।
ਏਦਾਂ ਨਾ ਕਹਿ, ਸੁੱਖੀ ਖਾਂਦੀ, ਕੋਈ ਗੱਲ ਨਹੀਂ। ਵੇਖ ਉਹਦਾ ਪੁੱਤ ਦਾਦਾ ਕਦੇ ਵੱਡਾ ਹੋਊਗਾ, ਕੀ ਪਤਾ ਮਿਲ ਗਿਲ ਹੋ ਹੀ ਜਾਵੇ। ਕੋਈ ਗੱਲ ਨਹੀਂ ਪੁੱਤ, ਆਪਣਾ ਘਰ ਬਾਰ ਉਹਦਾ ਹੈਗਾ ਸਾਰਾ ਕੁਛ, ਦੇ ਦੇਣਗੇ ਤਾਂ ਵੀ ਠੀਕ ਆ, ਨਾ ਦੇਣਗੇ ਸਾਡੇ ਘਰ ਸਾਰਾ ਕੁਛ ਹੀ ਹੈਗਾ ਤੇਰੇ ਜੋਗਾ।
ਮੰਮੀ, ਉਹ ਨਹੀਂ ਮੈਂ ਸੋਚਣ ਡਈ, ਮੈਂ ਤੇ ਇਹ ਸੋਚਣ ਡਈ ਆ ਵੀ ਉਹ- ਉਹਨਾਂ ਨੇ ਮੈਨੂੰ ਪਿੰਦਰ ਤੱਕ ਹੀ ਰੱਖਿਆ। ਵੇਖ ਲਓ, ਜਦੋਂ ਪਿੰਦਰ ਏਦਾਂ ਹੋ ਗਿਆ ਤੇ ਮੈਨੂੰ ਘਰੋਂ ਹੀ ਕੱਢ ਛੱਡਿਆ, ਮੈਨੂੰ ਤਾਂ ਬੇਗਾਨੀ ਕਰਤਾ।
ਵੇਖ ਪੁੱਤ, ਉਹ ਵੀ ਦੁਖੀ ਸੀ, ਕਿਤੇ ਉਹਨਾਂ ਦਾ ਜੀ ਕਰਦਾ ਸੀ, ਕਿੰਨੀ ਰੀਝ ਨਾਲ ਉਹਨਾਂ ਨੇ ਵਿਆਹ ਕੀਤਾ, ਸਾਰੇ ਕੰਮ ਕੀਤੇ, ਪਰ ਜਦੋਂ ਆਪ ਹੀ ਦੁਖੀ ਹੋ ਗਏ।
ਪਰ ਮੰਮੀ, ਉਹਨਾਂ ਨੇ ਇੱਕ ਵਾਰੀ ਨਹੀਂ ਫੋਨ ਕੀਤਾ ਹੈਗਾ। ਡੈਡੀ ਜੀ ਵੀ ਮੈਨੂੰ ਧੀ ਧੀ ਕਰਦੇ ਆਂਦੇ, ਮੈਂ ਨੂੰਹ ਨਹੀਂ, ਮੈਂ ਧੀ ਵਿਆਹ ਕੇ ਲਿਆਂਦੀ। ਤੇ ਜੇ ਧੀ ਵਿਆਹ ਕੇ ਖੜੀ ਸੀ ਤੇ ਕਿਤੇ ਮੈਨੂੰ ਧੀ ਵਾਂਗੂ ਹੀ ਰੱਖ ਲੈਂਦੇ ਆਪਣੇ ਘਰ।
ਜਦੋਂ ਤੂੰ ਏਦਾਂ ਦੀਆਂ ਗੱਲਾਂ ਕਰਦੀ ਹੈ ਨਾ, ਮੈਨੂੰ ਕੁਛ ਨਹੀਂ ਸੁੱਝਦਾ, ਮੈਂ ਕਿਹੜਾ ਜਵਾਬ ਤੈਨੂੰ ਦੇਵਾਂ। ਮੇਰੇ ਕੋਲ ਤੇ ਜਵਾਬ ਹੀ ਖਤਮ ਹੋ ਗਏ ਨੇ ਤੈਨੂੰ ਗੱਲਾਂ ਦੇ ਦੇਣ ਵਾਸਤੇ।
ਸੱਚ ਪੁੱਛਣਾ ਤੇ ਵੀਰਾ ਵੀ ਮੇਰੇ ਨਾਲ ਫੋਨ ਤੇ ਗੱਲ ਕਰਦਾ, ਬੜਾ ਹੀ ਰੋਂਦਾ, ਤੇ ਮੈਂ ਉਹਨੂੰ ਇਹੋ ਹੀ ਗੱਲ ਆਨੀ ਆ ਵੀ ਕੋਈ ਗੱਲ ਨਹੀਂ, ਜੋ ਮੇਰੇ ਕਰਮਾਂ 'ਚ ਲਿਖਿਆ ਉਹੋ ਹੀ ਸਹੀ।
ਚੱਲ ਬੇਟੀ ਚੁੱਪ ਕਰ, ਜੇ ਕੋਈ ਚੀਜ਼ ਖਾਣੀ ਤੇ ਲਿਆਵਾਂ?
ਨਹੀਂ ਮੰਮੀ, ਮੈਂ ਨਹੀਂ ਖਾਣੀ ਹੈਗੀ।
ਹੁਣ ਇਹ ਨਾ ਹੋਏ ਵੀ ਮੈਂ ਬਾਹਰ ਕੰਮ ਕਾਰ ਕਰਾਂ ਤੇ ਤੂੰ ਰਜਾਈ 'ਚ ਰੋਂਦੀ ਰਿਹਾ ਕਰੇ।
ਨਹੀਂ ਮੰਮੀ, ਮੈਂ ਨਹੀਂ ਰੋਂਦੀ ਹੈਗੀ।
ਹੈਂ? ਪਾਠ ਕਰਿਆ ਕਰ, ਕੋਈ ਗੱਲ ਨਹੀਂ ਪੁੱਤ, ਤੇਰਾ ਧਿਆਨ ਦੂਜੇ ਪਾਸੇ ਹੋਏਗਾ, ਏਦਾਂ ਨਾ ਕਰਿਆ ਕਰ। ਹੈਂ ਮੇਰੀ ਧੀ, ਜੇ ਦੱਸ ਰੋਟੀ ਪੱਕੀ ਰੋਟੀ ਲਿਆਵਾਂ?
ਨਹੀਂ ਮੰਮੀ, ਮੈਂ ਨਹੀਂ ਖਾਣੀ ਹੈਗੀ।
ਉਹ ਤੇ ਜਿਹੜੀ ਚੀਜ਼ ਵੱਲੋਂ ਕਹਿੰਦੀ ਆ ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ, ਇਹ ਬੱਚੇ ਕਰਕੇ ਹੁਣ ਤੈਨੂੰ ਖਾਣੀ ਪੈਣੀ ਆ। ਲੈ ਕੇ ਆਉਂਦੀ ਆ ਆਪਣੀ ਧੀ ਵਾਸਤੇ ਗਰਮ ਗਰਮ ਰੋਟੀ। ਹੈਂ ਖਾ ਮੇਰੀ ਧੀ, ਮੈਨੂੰ ਪਤਾ ਨਹੀਂ ਜੀ ਕਰਦਾ, ਹੋ ਜਾ ਠਾਂ, ਮੈਂ ਲੈ ਕੇ ਆਉਂਦੀ ਹਾਂ।
ਕੋਈ ਗੱਲ ਨੀ ਮੰਮੀ, ਹੋ ਜਾਣੀ ਆ। ਰੱਬਾ, ਤੂੰ ਕਿਹੋ ਜਿਹੀ ਵਿਪਤਾ ਚ ਪਾਈ ਏ, ਇੱਕ ਬੰਨੇ ਮੈਨੂੰ ਖੁਸ਼ੀ ਦਿੱਤੀ ਏ, ਇੱਕ ਬੰਨੇ ਤੂੰ ਦੁੱਖ ਦੇਤਾ ਵਾ।
ਫਿਰ ਆਈ ਤੇਰੀ ਨਿੱਕੀ ਨੂੰਹ?
ਆਹੋ ਆਈ ਸੀਗੀ ਤੇ ਤੁਹਾਨੂੰ ਹੀ ਯਾਦ ਕਰਨ ਡਈ ਸੀ ਵੀ ਮੈਨੂੰ ਡੈਡੀ ਨਹੀਂ ਮਿਲੇ, ਤੇ ਤੁਸੀਂ ਤੇ ਕਿੰਨਾ ਟਾਈਮ ਸ਼ਹਿਰ ਹੀ ਲਾਏ ਜੇ।
ਕੋਈ ਉਹ ਫਿਰ ਤੈਨੂੰ ਪਤਾ ਫਿਰ ਗਿਆ ਘੜੀ ਲੱਗ ਹੀ ਜਾਂਦੀ ਆ ਹੈਂ।
ਉਦਾਂ ਨਾ ਇੱਕ ਗੱਲ ਕਵਾਂ, ਬੜਾ ਹੀ ਚੰਗਾ ਸੁਭਾਅ ਆ ਕੁੜੀ ਦਾ। ਹੈਂ, ਪਤਾ ਮੈਨੂੰ ਕੀ ਆਂਦੀ?
ਹੂੰ।
ਆਂਦੀ ਮੰਮੀ ਹੁਣ ਮੈਂ ਤੁਹਾਨੂੰ ਰੋਣ ਨਹੀਂ ਦੇਣਾ ਤੇ ਨਾ ਕੋਈ ਕੰਮ ਹੀ ਕਰਨ ਦਿਆ ਕਰਨਾ ਵਾ। ਕੋਈ ਗੱਲ ਨਹੀਂ, ਬਥੇਰਾ ਰੋ ਲਿਆ ਵਾ, ਹੁਣ ਨੀਗਾ ਰੋਣਾ, ਹੁਣ ਖੁਸ਼ ਹੋਵੋ ਤੁਸੀਂ ਤੇ ਕੋਈ ਨਹੀਂ ਛੇਤੀ ਮੈਂ ਘਰ ਚ ਆ ਜਾਣਾ ਵਾ।
ਹੂੰ ਹੂੰ।
ਬੜੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰਦੀ ਆ ਤੇ ਮੈਨੂੰ ਤੇ ਬੜੀ ਚੰਗੀ ਲੱਗੀ ਆ।
ਠੀਕ। ਚਲੋ ਚੰਗੀ ਗੱਲ ਹੀ ਹੈ ਜੀ, ਚੰਗੀ ਆ ਤੇ ਉਹ ਤਰ੍ਹਾਂ ਦੇ ਨਾਲ ਤੇ ਸਾਡੀ ਵੱਡੀ ਵੀ ਨਹੀਂ ਸੀ ਮਾੜੀ, ਉਹ ਵੀ ਬੜੀ ਚੰਗੀ ਸੀ।
ਮੇਰੀ ਗੱਲ ਸੁਣੋ, ਮੇਰਾ ਜੀ ਕਰਦਾ ਵਾ ਅਸੀਂ ਪਿੰਦੂ ਦਾ ਛੇਤੀ ਵਿਆਹ ਕਰ ਲਈਏ, ਤੇ ਅਸੀਂ ਛੇਤੀ ਨਾ ਕਰ ਲਈਏ ਵਿਆਹ, ਵਿਚੋਲਣ ਨੂੰ ਘੱਲਾਂ ਮੈਂ ਸੁਣਾ।
ਮੇਰੀ ਗੱਲ ਸੁਣ ਲਾ, ਅਜੇ ਕਿਹੜਾ ਟਾਈਮ ਹੋਇਆ ਵਾ ਤੇ ਤੂੰ ਕਿਹੜੇ ਕੰਮਾਂ 'ਚ ਫਿਰਨ ਡਈ ਆ ਹੈਂ?
ਤੇ ਫਿਰ ਮੈਂ ਕੀ ਕਰਾਂ, ਮੇਰਾ ਤੇ ਘਰ ਚ ਖਲੋਣ ਨੂੰ ਜੀ ਨਹੀਂ ਕਰਦਾ।
ਉਹ ਮੇਰੀ ਗੱਲ ਸੁਣ ਲਾ, ਐਡੀ ਕਾਹਲੀ ਨਾ ਪੈ, ਅਸੀਂ ਆਪਣੀ ਗੁਰਲੀਨ ਨੂੰ ਲੈ ਆਉਂਦੇ ਆ ਫੇਰ।
ਮੇਰੀ ਗੱਲ ਸੁਣ ਲਓ, ਗੁਰਲੀਨ ਦਾ ਨਾਂ ਨਾ ਲਓ, ਅਸੀਂ ਨੀ ਲੈ ਕੇ ਆਉਣਾ ਉਹਨੂੰ, ਬਸ ਉਹ ਚਲ ਗਈ ਆਪਣੇ ਘਰ ਆਪਣੇ ਮਾਂ ਪਿਓ ਦੇ ਕੋਲ, ਉਹਦਾ ਹੁਣ ਉਹ ਸੋਚਣਗੇ ਵੀ ਇਹਦਾ ਕੀ ਕਰਨਾ ਵਾ।
ਉਹ ਮੇਰੀ ਗੱਲ ਸੁਣ, ਨਾ ਧੱਕਾ ਦੇ, ਇਹੋ ਜਿਹਾ ਧੀ ਪੁੱਤ ਕਿਤੇ ਲੱਭਣ ਡਿਆ ਵਾ ਹੈਂ?
ਤੇ ਕੀ ਕਰਨਾ ਉਹਨੂੰ ਹੁਣ, ਤੁਸੀਂ ਚਾਰ ਪਾਉਣਾ ਜੇ ਉਹਦਾ?
ਉਹ ਮੈਂ ਤੇ ਇਹੋ ਹੀ ਸੋਚਦਾ ਸੀ ਵੀ ਚੱਲ ਤੂੰ ਉਧਰ ਨੂੰ ਗੁੱਸੇ 'ਚ ਆ ਤੇ ਉਹਦਾ ਮਾਂ ਪਿਓ ਲੈ ਗਿਆ ਤੇ ਮੁੜ ਕੇ ਜਾ ਕੇ ਅਸੀਂ ਲੈ ਆਵਾਂਗੇ।
ਐਵੇਂ ਲੈ ਆਵਾਂਗੇ, ਲਿਆ ਕੇ ਕਰਨਾ ਵੀ ਕੀ ਆ ਹੁਣ, ਇਹ ਦੱਸੋ ਮੈਨੂੰ ਤੁਸੀਂ। ਤੇ ਉਹਦੇ ਵੱਲ ਵੇਖ ਵੇਖ ਕੇ ਨਾ ਤੇ ਮੈਨੂੰ ਹੋਰ ਜ਼ਿਆਦਾ ਹੁੰਦਾ ਵਾ। ਆਹ ਵੇਖੋ, ਉਹਨੂੰ ਰਹਿਣ ਦੋ ਉਹਦੇ ਮਾਂ ਪਿਓ ਦੇ ਕੋਲ ਹੀ, ਆਪਾਂ ਨੀ ਗਾ ਹੁਣ ਇੱਥੇ ਲੈ ਕੇ ਆਉਣਾ ਉਹਨੂੰ, ਆਪੇ ਉਹਦਾ ਵਿਆਹ ਕਰ ਦੇਣਗੇ ਤੇ ਚਲ ਜੂਗੀ ਆਪਣੇ ਘਰ ਉਹ।
ਜੀਵਨ ਧੀਆਂ ਪੁੱਤਾਂ ਨੂੰ ਏਦਾਂ ਛਾੜ ਛਾੜ ਨਹੀਂ ਛੁੱਟੀ ਹੁੰਦਾ ਕਿਸੇ ਨੂੰ ਹੈਂ? ਕਿਸੇ ਦਾ ਜੀ ਕਰਦਾ ਇਸ ਤਰ੍ਹਾਂ ਹੋਣ ਨੂੰ?
ਤੇ ਫਿਰ ਮੈਂ ਕੀ ਕਰਾਂ, ਇੱਥੇ ਕਰੂਗੀ ਵੀ ਕੀ ਆਣ ਕੇ ਉਹ?
ਹੈਂ?
ਹੁਣ ਪਿੰਦੂ ਤੇ ਮੰਗਿਆ ਵਾ, ਉਹਦਾ ਵਿਆਹ ਹੀ ਉਹਦੇ ਨਾਲ ਕਰ ਦੇਣਾ ਵਾ, ਤੇ ਇਹ ਇੱਥੇ ਇਕੱਲੀ ਕੀ ਕਰੂਗੀ?
ਚੱਲ ਕੋਈ ਗੱਲ ਨੀ ਗੀ, ਜੋ ਉਹਦੇ ਕਰਮਾਂ 'ਚ ਉਦੋਂ ਸਹੀ ਹੈਂ।
ਪਤਾ ਨਹੀਂ ਤੁਸੀਂ ਕੀ ਸੋਚਦੇ ਜੇ, ਪਰ ਮੇਰਾ ਦਿਮਾਗ ਬਿਲਕੁਲ ਸਹੀ ਸੋਚਦਾ ਵਾ।
ਪਰ ਮੈਂ ਵੀ ਸੋਚਦਾ ਵਾਂ ਨਾ,
ਹੁਣ ਉਹਦੇ ਮਾਂ ਪਿਓ ਦੇ ਕੋਲ ਆ, ਅਗਲੇ ਵਿਆਹੁਣਗੇ ਆਪਣੇ ਘਰ ਰੁੱਝੂਗੀ, ਇੱਥੇ ਕੀ ਕਰੂਗੀ? ਨਾ ਕੋਈ ਨਿਆਣਾ ਵਾ, ਨਾ ਗੱਲ ਨਾ ਬਾਤ ਵਾ ਗਾੜੀ। ਜੇ ਕੋਈ ਬੱਚਾ ਹੁੰਦਾ ਸੀ ਤਾਂ ਵੀ ਰੱਖ ਲੈਂਦੇ ਵੀ ਸਾਡੇ ਪੁੱਤ ਦਾ ਬੱਚਾ ਵਾ, ਅਸੀਂ ਉਹਦੇ ਵੱਲ ਵੇਖ ਵੇਖ ਕੇ ਜਿੰਦੇ ਹੈਂ। ਪਰ ਤੁਹਾਨੂੰ ਪਤਾ ਹੀ ਆ ਨਾ, ਸਾਨੂੰ ਕੋਈ ਗਾੜੀ ਦਿਖਦਾ ਨਹੀਂਗਾ, ਤੇ ਕੀ ਕਰੀਏ ਆਪਾਂ ਉਹਦਾ ਹੁਣ?
ਉਹ ਮੈਂ ਤੈਨੂੰ ਕਹਿਣ ਡਿਆ ਸੀ ਵੀ ਜੇ ਇੱਥੇ ਲੈ ਆਉਂਦੇ ਨਾ ਤਾਂ ਚੱਲ ਅਸੀਂ ਕਿਤੇ ਨਾ ਕਿਤੇ ਥੋੜਾ ਬਹੁਤਾ ਤਾਂ ਸੋਚਦੇ ਵੀ ਕੀ ਕਰਨਾ ਵਾ ਹੈਂ।
ਅਸੀਂ ਉਹਦਾ ਕੀ ਸੋਚ ਸਕਦੇ ਆ, ਤੁਸੀਂ ਆਪ ਸਿਆਣੇ ਜੇ। ਉਹਦਾ ਮਾਂ ਪਿਓ ਹੈਗਾ ਸੋਚਣ ਵਾਸਤੇ, ਉਹਨਾਂ ਆਪੇ ਸੋਚ ਲੈਣਾ ਵਾ, ਆਪੇ ਉਹਨਾਂ ਨੇ ਵੇਖ ਕੇ ਕੋਈ ਚੰਗਾ ਮਾੜਾ ਤੇ ਬਿਠਾਲ ਦੇਣਾ ਉੱਥੇ ਉਹਨੂੰ। ਤੁਸੀਂ ਚੁੱਪ ਕਰਕੇ ਨਾ ਹੁਣ ਪਿੰਦੂ ਬਾਰੇ ਸੋਚੋ ਤੇ ਇਹਦੇ ਵਿਆਹ ਬਾਰੇ ਸੋਚੋ ਹੁਣ।
ਫਿਰ ਵੀ ਫਿਰ ਵੀ ਸਾਡੇ ਘਰ ਦੀ ਨੂੰਹ ਧੀ ਆ, ਇਸ ਤਰ੍ਹਾਂ ਨਾ ਕਰ ਹੈਂ। ਥੋੜਾ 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 ਟਾਈਮ ਲੈ ਆਈਏ ਤੇ ਮੁੜ ਕੇ ਚੱਲ ਹੈਂ।
ਨਾ ਤੀ ਐਦਾਂ ਨਹੀਂ ਚੰਗੇ ਲੱਗੀਦਾ, ਕੀ ਕਰੋਗੇ ਥੋੜਾ ਟਾਈਮ ਲਿਆ ਕੇ ਤੁਸੀਂ, ਹੈਂ? ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਜੇ?
ਪਰ ਨਾ ਇੱਕ ਗੱਲ ਵਾ, ਮੈਨੂੰ ਨਾ ਕੁੜੀ ਦਾ ਦੁੱਖ ਬੜਾ ਮਾਰਦਾ ਵਾ, ਇੰਨੀ ਚੰਗੀ ਕੁੜੀ ਤੇ ਮਹਾਰਾਜ ਨੇ ਉਹਦੇ ਨਾਲ ਕੀ ਕੀਤਾ ਵਾ ਹੈਂ।
ਚੱਲ ਗੱਲਾਂ ਛੱਡੋ ਸਾਰੀਆਂ, ਤੁਸੀਂ ਏਦਾਂ ਕਰੋ, ਚਾਹ ਬਣਾਵਾਂ ਤੁਹਾਡੇ ਵਾਸਤੇ, ਸਵੇਰ ਦੇ ਗਏ ਜੇ ਠੰਡ ਵਿੱਚ।
ਚੱਲ ਬਣਾ ਲਾ ਘੁੱਟ, ਪੀ ਲੈਨੇ ਆ।
ਚੱਲ ਮੈਂ ਲਿਆਉਣੀ ਬਣਾ ਕੇ, ਬਹਿ ਜਾਓ ਤੁਸੀਂ।
ਆਹੋ। ਜੀਵਨ ਦਾ ਹੋ ਗਿਆ ਵਾ ਦਿਮਾਗ ਖਰਾਬ ਸੋਚ ਸੋਚ ਕੇ ਹੈਂ। ਫਿਰ ਵੀ ਸਾਡੇ ਘਰ ਦੀ ਧੀ ਹੀ ਵਿਆਹ ਕੇ ਲਿਆਂਦੀ ਸੀ, ਕੁਛ ਨਾ ਕੁਛ ਸੋਚਾਂਗੇ ਨਾ ਉਹਦਾ ਹੈਂ, ਕਿਤੇ ਨਾ ਕਿਤੇ ਕੋਈ ਨਾ ਕੋਈ ਵੇਖਾਂਗੇ। ਪਰ ਨਾ ਇਹਨੇ ਕਿੱਡੀ ਛੇਤੀ ਨਾਲੋਂ ਲਾਹ ਕੇ ਸੁੱਟਤੀ ਆ ਹੈਂ। ਚਲੋ ਸਾਡੇ ਪੁੱਤ ਦੀ ਲਿਖੀ ਇੰਨੀ ਕੁ ਸੀ, ਉਹਦੇ ਕਿਹੜੀ ਵੱਸ ਵਾਲੀ ਗੱਲ ਸੀ।
ਪਰ ਨਾ ਇਹਦੇ ਦਿਮਾਗ 'ਚ ਫਰਕ ਪੈ ਗਿਆ ਵਾ। ਚਲੋ ਜੋ ਮਹਾਰਾਜ ਕਰੂ ਚੰਗਾ ਹੀ ਕਰੂਗਾ।
ਇੱਦਾਂ ਕਰਨੀ ਆ, ਬੈਠੇ ਆ, ਸੁਣਾ ਦੇ ਹੀ ਦਿੰਨੀ ਆ। ਮੈਂ ਕਿਹਾ ਆਲੂ ਪਰਚੀ ਜਾ ਕੇ ਨਾ ਤੇ ਅੱਡੇ ਤੋਂ ਦਵਾਈ ਲਿਆ ਦਿਓ ਗੁਰਲੀਨ ਦੀ, ਡਾਕਟਰ ਕਹਿੰਦਾ ਕਮਜ਼ੋਰੀ ਬਹੁਤ ਜ਼ਿਆਦੀ ਹੈ।
ਹੂੰ
ਆਹੋ, ਤੇ ਨਾਲ ਫਰੂਟ ਫਰਾਟ ਵੀ ਲਿਆਇਓ।
ਸ਼ਾਮ ਨੂੰ ਲਿਆ ਦਾਂਗਾ ਜਾ ਕੇ।
ਸ਼ਾਮਾਂ ਨੂੰ ਫੇਰ ਧੁੰਦ ਪੈ ਜਾਂਦੀ ਹੈ ਤੇ ਟਾਈਮ ਨਾਲ ਹੀ ਚੱਲ ਜਾਓ।
ਚੱਲ ਮੈਂ ਜਾਨਾ ਫਿਰ, ਹੁਣ ਹੀ ਲਿਆ ਦੇਣਾ।
ਆਹੋ, ਤੇ ਆ ਛੇਤੀ ਜਾਇਓ।
ਇਹ ਆ ਵੀ ਉਹਨੂੰ ਕਹੀਂ ਵੀ ਦਵਾਈ ਖਾਈ ਵੀ ਜਾਏ ਫਿਕਰ ਨਾਲ, ਤੇ ਜੋ ਲੱਭਦਾ ਖਾਈ ਜਾਵੇ, ਸਰੀਰ 'ਚ ਮਾਸਾ ਤਾਕਤ ਹੋ ਜੂਗੀ।
ਕੋਈ ਗੱਲ ਨਹੀਂ, ਮੈਂ ਆਪ ਲਾਗੇ ਬਹਿ ਕੇ ਨਾ ਤੇ ਖਵਾਲਾਂਗੀ।
ਹੈਂ, ਹੁਣ ਭੁੱਖੇ ਰਿਆਂ ਥੋੜਾ ਵੀ ਗੱਲ ਬਣਨੀ ਆ, ਹੁਣ ਰੋਟੀ ਪਾਣੀ ਤੇ ਖਾਏ, ਤਗੜੀ ਹੋ ਗਏ ਤੇ ਫੇਰ ਹੀ ਗੱਲ ਬਣਨੀ ਆ।
ਪਤਾ ਨਹੀਂ
ਜੋ ਲੱਭਦਾ ਤੇ ਢਿੱਡ 'ਚ ਸੁੱਟੀ ਜਾ। ਕੁੜੀ ਤਾਂ ਮਾੜੀ ਬੜੀ ਹੋ ਗਈ ਆ, ਤੇ ਮੈਂ ਸੋਚਣਾ ਵਾਂ ਇਹ ਪੈਰਾਂ ਤੇ ਹੋ ਜਾਊਗੀ।
ਰੋਈ ਜਾਂਦੀ ਰੋਈ ਜਾਂਦੀ, ਚੁੱਪ ਤਾਂ ਕਰਦੀ ਨਹੀਂ, ਮੈਂ ਦੱਸ ਕੀ ਕਰਾਂ।
ਚੱਲ ਮੈਂ ਲੈ ਆਵਾਂ ਫਿਰ। ਹੈਂ, ਆਉਂਦਾ ਆਉਂਦਾ ਹੀ ਫਿਰ ਮੈਂ ਲੈ ਕੇ।
ਜਾਓ, ਮੈਂ ਜਾਵਾਂ ਕੁ- ਕੁੜੀ ਦੇ ਲਾਗੇ ਜਾਵਾਂ ਵਿਚਾਰੀ ਦੇ।
ਆ ਜਾ ਪੁੱਤ, ਆ ਜਾ, ਆ ਜਾ ਮੇਰੀ ਧੀ। ਮਰ ਜਾ, ਤੂੰ ਕੀ ਡਈ ਆ ਕਰਨ? ਨਾ ਪੁੱਤ, ਤੂੰ ਨਾ ਪੱਠੇ ਪਾ, ਮੈਂ ਆਪੇ ਪਾ ਲਾਂਗਾ। ਹੈਂ, ਤੂੰ ਠਰ ਜਾਣਾ ਈ। ਨਾ ਮੇਰੀ ਧੀ, ਤੂੰ ਨਾ ਪਾ, ਤੂੰ ਇੱਥੇ ਬਹਿ ਜਾ, ਚੁੱਪ ਕਰਕੇ ਇੱਥੇ ਬਹਿ ਜਾ। ਚੱਲ ਬਹਿ ਜਾ ਇੱਥੇ, ਤੂੰ ਬਹਿ ਜਾ ਏਦਾਂ। ਹੁਣ ਨਾ ਬਾਈ ਹੱਥ ਠਰ ਜਾਣੇ, ਚੰਗਾ।
ਗੁਰਲੀਨ ਰੋਣ ਡਈ ਆ? ਨਹੀਂ ਗੁਰਲੀਨ, ਹਾਏ ਹਾਏ ਰੱਬਾ, ਇਹ ਕੁੜੀ ਦਾ ਵੀ ਕੀ ਇਲਾਜ ਕਰਾਂ, ਚੌਵੀ ਘੰਟੇ ਰੋਂਦੀ ਰਹਿੰਦੀ ਆ। ਹੈਂ, ਜਦੋਂ ਤੈਨੂੰ ਮੈਂ ਇੰਨਾ ਸਮਝਾਉਂਦੀ ਆ ਤਾਂ ਸਮਝਦੀ ਕਿਉਂ ਨਹੀਂ ਗੀ? ਹੈਂ
ਮੰਮੀ, ਮੈਂ ਕੀ ਸਮਝਾਂ, ਮੈਨੂੰ ਨਹੀਂ ਕੁਝ ਸਮਝ ਆਉਂਦੀ ਹੈਗੀ।
ਚੱਲ ਕੋਈ ਨਹੀਂ ਪੁੱਤ, ਨੰਬਰ ਤਾਂ ਹੈ ਵਾ ਤੇਰੀ ਸੱਸ ਦਾ, ਮੈਂ ਲਾਉਂਦੀ ਆ ਫੋਨ ਤੇ ਦੱਸਨੀ ਆ, ਵੇਖੀ ਉਹਨਾਂ ਨੂੰ ਕਿੰਨਾ ਚਾਅ ਚੜਨਾ ਵਾ। ਏਦਾਂ ਨਾ ਕਰ ਮੇਰੀ ਧੀ, ਰੋਇਆ ਨਾ ਕਰ, ਰੋ ਰੋ ਕੇ ਰੋ ਰੋ ਕੇ ਵੇਖ ਇੰਨੀ ਕੁ ਬੂਥੀ ਕਰ ਲਈ ਆ।
ਮੰਮੀ, ਉਹ ਸੱਚੀ ਮੈਨੂੰ ਲੈ ਜਾਣਗੇ?
ਲੈ ਲੈ ਪੁੱਤ, ਉਹਨਾਂ ਦਾ ਵੀ ਦੁਨੀਆ ਦੇ ਨਾਂ ਹੋਣਾ ਵਾ, ਇਹਦੇ ਨਾਲ ਉਹਨਾਂ ਲੈ ਜਾਣਾ ਵਾ ਤੈਨੂੰ। ਹੈਂ, ਕੋਈ ਗੱਲ ਨਹੀਂ, ਵੀ ਇਹ ਰੱਬ ਤੇ ਵੀ ਡੋਰੀਆਂ ਸੁੱਟੀ ਦੀਆਂ, ਬਹੁਤਾ ਸੋਚੀਏ ਨਾ ਤੇ ਚੰਗਾ ਨਹੀਂ ਹੁੰਦਾ ਪੁੱਤ, ਚੰਗਾ ਚੰਗਾ ਸੋਚੀਏ ਤੇ ਸਾਰਾ ਕੁਛ ਰੱਬ ਕਰ ਦਿੰਦਾ ਵਾ।
ਮੰਮੀ, ਮੈਂ ਪਤਾ ਕਿਉਂ ਆਨੀ ਆ ਵੀ ਮੈਂ ਉਹ ਘਰ ਵਿੱਚ ਜਾਣਾ ਵਾ? ਮੈਂ ਆਨੀ ਆ ਵੀ ਜਿਹੜੀਆਂ ਉਹਨਾਂ ਦੀਆਂ ਯਾਦਾਂ ਸੀ ਨਾ, ਵੀ ਉਹਨਾਂ ਦਾ ਬੱਚਾ ਇੱਦਾਂ ਪਲੇ, ਆਪਣੀ ਦਾਦੀ ਦਾਦੇ ਨਾਲ ਰਹੇ। ਮੈਂ ਆਨੀ ਆ ਵੀ ਉਹ ਘਰ ਵਿੱਚ ਰਹੇ।
ਕੋਈ ਨਹੀਂ ਪੁੱਤ, ਮੈਂ ਤੇਰੇ ਪਿਓ ਨਾਲ ਵੀ ਗੱਲ ਕਰਾਂਗੀ, ਆਪਾਂ ਇੱਕ ਵਾਰੀ ਫੋਨ ਲਾਵਾਂਗੇ, ਵੇਖਾਂਗੇ ਕੀ ਬੋਲਦੇ ਆ ਜਾਂ ਕੀ ਕਹਿੰਦੇ ਆ। ਜੇ ਕੋਈ ਵਾਹ ਨਾ ਨਾ ਜਾਊ, ਅਸੀਂ ਉਹਨਾਂ ਦੇ ਘਰ ਜਾਵਾਂਗੇ, ਜਾ ਕੇ ਸਾਰਾ ਕੁਝ ਦੱਸਾਂਗੇ। ਐਡੇ ਤੇ ਨਹੀਂ ਸ਼ਦਾਈ ਜਿਹੜੇ ਸਮਝਣਗੇ ਨਾ। ਹੈਂ, ਮੇਰੀ ਧੀ ਏਦਾਂ ਨਾ ਕਰਿਆ ਕਰ, ਰੱਬ ਦਾ ਵਾਸਤਾ ਤੈਨੂੰ। ਐ ਨਾ ਪੈ ਲੰਮੇ ਪੁੱਤ, ਜੇ ਤੂੰ ਕਹਿੰਦੀ ਆ ਦੁੱਧ ਵਿੱਚ ਪੱਤੀ ਪਾ ਕੇ ਲਿਆਵਾਂ।
ਨਹੀਂ ਮੰਮੀ, ਮੈਂ ਨਹੀਂ ਕੁਝ ਪੀਣਾ ਹੈਗਾ। ਤੁਸੀਂ ਨਾ ਇੱਦਾਂ ਕਰੋ, ਪਹਿਲਾਂ ਫੋਨ ਲਿਆਓ ਤੇ ਫੋਨ ਲਾਓ ਉਹਨਾਂ ਨੂੰ, ਮੈਂ ਨਾ ਉੱਥੇ ਹੀ ਜਾਣਾ ਵਾ।
ਚੱਲ ਕੋਈ ਨਹੀਂ ਪੁੱਤ, ਲਾਉਣੀ ਆ, ਡੈਡੀ ਤੇਰਾ ਗਿਆ ਜਰੀ ਕੁ, ਆਉਂਦਾ ਨਾ ਉਹਦੇ ਲਾਗੇ ਬਹਿ ਕੇ ਲਾਵਾਂਗੀ।
ਮੰਮੀ, ਤੁਸੀਂ ਬਾਹਰ ਤੁਹਾਡਾ ਫੋਨ ਹੈਗਾ ਵਾ ਤੇ ਕੋਈ ਗੱਲ ਨਹੀਂ, ਡੈਡੀ ਨੇ ਕੀ ਕਹਿਣਾ, ਤੁਸੀਂ ਜਾ ਕੇ ਤੇ ਲਾਓ।
ਚੱਲ ਮੈਂ ਲਾਉਣੀ, ਫਿਰ ਰੋਏਂਗੀ ਤੇ ਨਾ?
ਨਹੀਂ ਮੰਮੀ, ਮੈਂ ਨਹੀਂ ਰੋਂਦੀ ਹੈਗੀ।
ਚੱਲ ਮੈਂ ਲਾਉਣੀ ਮੇਰੀ ਧੀ।
ਸੱਚੇ ਪਾਤਸ਼ਾਹ, ਤੇਰੇ ਅੱਗੇ ਮੈਂ ਇਹੋ ਹੱਥ ਜੋੜਨੀ ਆ ਕਿ ਮੰਮੀ ਜਦੋਂ ਦੱਸਣ ਨਾ ਤਾਂ ਉਹ ਆਖਣ ਮੈਂ ਕੋਈ ਗੱਲ ਨਹੀਂ, ਆਪਾਂ ਲੈ ਜਾਣੇ ਆ।
ਬਾਕੀ ਕੱਪੜੇ ਬਾਅਦ ਚ ਪ੍ਰੈਸ ਕਰ ਲੈਣੀ ਆ।
ਮਾਮੀ ਜੀ, ਕਰ ਲਏ ਕੱਪੜੇ ਪ੍ਰੈਸ?
ਹਾਂ ਪੁੱਤ, ਕਰ ਲਿਆ ਪੁੱਤ।
ਠੀਕ ਆ।
ਹਾਂ।
ਤੇ ਮੈਂ ਆਖਣ ਡਿਆ ਤੁਹਾਡੀ ਦਵਾਈ ਲਿਆਉਣ ਵਾਲੀ ਹੋਣੀ ਆ, ਪੰਦਰਾਂ ਵੀਹ ਦਿਨ ਹੋ ਗਏ ਆ।
ਹਾਏ ਹਾਏ ਵੇ ਵੇਖ ਲਾ ਮੇਰਾ ਦਿਮਾਗ ਹੈ, ਸੱਚੀ ਮੁੱਚੀ ਮੇਰੀ ਤੇ ਦਵਾਈ ਪੁੱਤ ਮੁੱਕ ਗਈ ਆ। ਪਰ ਵੇਖ ਲਾ ਓਦਾਂ ਕਿੰਨਾ ਕਰਦਾ ਤੂੰ ਲਵ ਮੇਰੇ ਨਾਲ ਹੈ, ਤੂੰ ਪੂਰਾ ਪਿੰਦਰ ਵਾਂਗੂ ਕਰਦਾ ਵਾ, ਕਿੰਨੀ ਫਿਕਰ ਆ ਤੈਨੂੰ।
ਮਾਮੀ ਜੀ, ਵੀਰ ਜੀ ਦੇ ਜਾਣ ਤੋਂ ਬਾਅਦ ਹੁਣ ਇਹ ਸਾਡਾ ਹੀ ਫਰਜ਼ ਆ, ਸਾਨੂੰ ਸਮਝਣਾ ਪੈਣਾ ਵੀ ਘਰ ਦੀ ਜ਼ਿੰਮੇਵਾਰੀਆਂ ਕੀ ਨੇ। ਤੇ ਨਾਲੇ ਇਹ ਆ, ਤੁਸੀਂ ਅੱਜ ਤੱਕ ਕਦੀ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੈਂ ਆਪਣੀ ਮਾਮੀ ਮਾਮੀ ਦੇ ਘਰ ਆਇਆ ਵਾਂ। ਨਿੱਕੇ ਹੁੰਦੇ ਨੂੰ ਪਾਲਿਆ ਪੋਸਿਆ, ਹੁਣ ਹੀ ਮੈਂ ਕਾਲਜ ਦੀ ਫੀਸ ਹਜੇ ਮੈਨੂੰ ਚੇਤੇ ਨਹੀਂ ਹੁੰਦੀ ਤੇ ਤੁਸੀਂ ਕਹਿ ਦਿੰਦੇ ਆ ਲਵ ਆਪਣੀ ਕਾਲਜ ਦੀ ਫੀਸ ਲੈ ਜਾ।
ਲੈ ਤੂੰ ਵੀ ਤੇ ਸਾਡਾ ਪੁੱਤ ਹੀ ਆ, ਹੈ ਇਹ ਕਿਹੜੀ ਕਹਿਣ ਵਾਲੀ ਗੱਲ ਆ।
ਤੇ ਨਾਲੇ ਮਾਮੀ ਜੀ, ਤੁਸੀਂ ਆਪਣਾ ਖਿਆਲ ਰੱਖਿਆ ਕਰੋ, ਤੁਸੀਂ ਅਣਗਹਿਲੀ ਬੜੀ ਕਰਦੇ ਜੇ। ਡਾਕਟਰ ਨੇ ਪਤਾ ਨਾ ਪਿਛਲੀ ਵਾਰ ਕੀ ਕਿਹਾ ਸੀ? ਉਹ ਆਂਦੇ ਸੀ ਵੀ ਤੁਸੀਂ ਦਵਾਈ ਜਾਪਦੀ ਲੇਟ ਖਾਂਦੇ ਜੇ ਤੇ ਤੁਹਾਡੀ ਫੇਰ ਜਿਹੜੀ ਇਨਫੈਕਸ਼ਨ ਥੋੜੀ ਜਿਹੀ ਵਧੀ ਆ।
ਵੇਖ ਲਾ ਪੁੱਤ, ਤੂੰ ਕਿੰਨਾ ਖਿਆਲ ਰੱਖਣਾ ਆਪਣੀ ਮਾਮੀ ਮਾਮੇ ਦਾ ਹੈ। ਅਜੇ ਆ ਪਿੰਦੂ ਆ ਨਾ, ਇਹ ਲਾਪਰਵਾਹ ਵਾ, ਇਹਨੂੰ ਕੋਈ ਪਰਵਾਹ ਨਹੀਂ ਹੁੰਦੀ। ਵੇਖ ਲਾ ਇਹਨੇ ਕਦੇ ਨਹੀਂ ਮੈਨੂੰ ਆਣ ਕੇ ਪੁੱਛਿਆ ਮੰਮੀ ਤੇਰੀ ਦਵਾਈ ਹੈਗੀ ਆ ਕਿ ਹੈ ਨੀ ਗੀ। ਅਸਲ 'ਚ ਨਾ ਜਦੋਂ ਦਾ ਪਿੰਦਰ ਗਿਆ ਵਾ ਨਾ, ਘਰ ਸਾਰੇ ਨੂੰ ਪੁੱਤ ਤੂੰ ਹੀ ਸਾਂਭਿਆ ਵਾ।
ਉਹ ਮਾਮੀ ਜੀ, ਦਿਲ ਨਾ ਛੋਟਾ ਕਰਿਆ ਕਰੋ, ਸਭ ਕੁਝ ਟਾਈਮ ਦੇ ਨਾਲ ਹੌਲੀ ਹੌਲੀ ਠੀਕ ਹੋ ਜਾਣਾ। ਤੇ ਬਾਕੀ ਰਹੀ ਗੱਲ ਪਿੰਦੂ ਦੀ, ਇਹ ਵੀ ਹੌਲੀ ਹੌਲੀ ਸਮਝਦਾਰ ਹੋ ਜਾਊਗਾ। ਹਜੇ ਕਈ ਗੱਲਾਂ 'ਚ ਨਾ ਵੀਰ ਥੋੜਾ ਜਿਹਾ ਡੀਪਲੀ ਨਹੀਂ ਲੈਂਦਾ ਹੈਗਾ, ਥੋੜੀ ਹੂੜਮਤ ਕਰ ਜਾਂਦਾ ਵਾ।
ਗੱਲ ਤੇ ਸਹੀ ਆ, ਸਮਝਾਇਆ ਕਰ ਇਹਨੂੰ ਪੁੱਤ, ਤੂੰ ਸਿਆਣਾ ਵਾ ਹੈਂ। ਪਿੰਦਰ ਦੇ ਹੁੰਦਿਆਂ ਤੇ ਇਹ ਪਰਵਾਹ ਹੀ ਨਹੀਂ ਕਰਦਾ ਕਿਸੇ ਗੱਲ ਦੀ, ਤੇ ਹੁਣ ਇਹਨੂੰ ਸਮਝਣੀ ਚਾਹੀਦੀ ਉਹ ਚੀਜ਼।
ਮਾਮੀ ਜੀ, ਮੈਂ ਤੈਨੂੰ ਜਦੋਂ ਵੀ ਇਕੱਲੇ ਬੈਠੇ ਹੋਈਏ ਇਹੀ ਕਹੀਦਾ ਵਾ ਵੀ ਵੀਰ ਤੂੰ ਵੀ ਕੁਛ ਸਮਝ।
ਹੂੰ
ਮੈਂ ਜਦੋਂ ਵੀ ਪਿੰਦੂ ਵੀਰ ਦੇ ਲਾਗੇ ਬੈਠਾ ਹੁੰਦਾ ਨਾ, ਇਹਨੂੰ ਇਹ ਸਮਝਾਉਣਾ ਵੀ ਵੀਰ ਕਰ ਲਾ ਕੋਈ ਕੰਮ, ਜੇ ਅਪਲਾਈ ਕਰ ਲਾ ਕਿਤੇ, ਨਹੀਂ ਵੀ ਨੌਕਰੀ ਦਾ ਬਣਦਾ ਤੇ ਬਾਹਰ ਅੰਦਰ ਸਾਰੀ ਦੁਨੀਆ ਜਾਂਦੀ ਆ, ਤੂੰ ਵੀ ਕੋਈ ਪੰਜ ਸੱਤ ਸਾਲ ਲਾ ਆ।
ਇਹੋ ਤੇ ਗੱਲ ਪੁੱਤ ਮੈਂ ਸਮਝਾਉਣੀ ਆ, ਪਰ ਇਹ ਸਮਝਦਾ ਹੀ ਨਹੀਂਗਾ। ਕੋਈ ਨਹੀਂ, ਜਦੋਂ ਠੋਕਰਾਂ ਵੱਜੀਆਂ ਨੇ ਇਹਨੂੰ, ਵੇਖੀ ਆਪੇ ਅਕਲ ਆਉਂਦੀ। ਉਦਾਂ ਤੂੰ ਕਿੰਨਾ ਪੜ੍ਹਿਆ ਲਿਖਿਆ ਵਾ, ਹੈਂ, ਤੈਨੂੰ ਤੇ ਇੱਥੇ ਨੌਕਰੀ ਮਿਲ ਜਾਣੀ ਆ ਤੇ ਤੂੰ ਵਧੀਆ ਹੋ ਜਾਣਾ ਵਾ। ਇਹਨੂੰ ਥੋੜੀ ਬਹੁਤੀ ਨਾ ਅਕਲ ਹੋਣੀ ਚਾਹੀਦੀ ਆ ਵੀ ਕਮਾਵਾਂਗੇ ਤੇ ਫੇਰ ਹੀ ਘਰ ਚੱਲਣਾ ਵਾ ਗਾੜੀ। ਪਿਓ ਕਿੰਨਾ ਕੁ ਚਿਰ ਕਮਾ ਕਮਾ ਕੇ ਖਵਾਲੂਗਾ ਪੁੱਤ?
ਮੈਂ ਤਾਂ ਮਾਮੀ ਜੀ ਨੂੰ ਵੀਰ ਨੂੰ ਇਹੋ ਗੱਲ ਹਮੇਸ਼ਾ ਕਹਿਣਾ ਵਾ ਵੀ ਮਾਮਾ ਜੀ ਹੁਣ ਤੱਕ ਸਾਡੇ ਲਈ ਸਾਰੇ ਲਈ ਕਰਦੇ ਆਏ ਆ, ਸਾਨੂੰ ਤੇ ਕਿਸੇ ਗੱਲ ਦਾ ਵੀ ਨਹੀਂ ਪਤਾ ਹੁੰਦਾ ਤੇ ਉਹਨਾਂ ਦੇ ਸਿਰ ਤੇ ਸਾਰਾ ਬੋਝ ਹੁੰਦਾ ਵਾ ਵੀ ਆਹ ਕਿੱਦਾਂ ਕਰਨਾ ਵਾ। ਜੇ ਕੋਈ ਰਿਸ਼ਤੇਦਾਰੀ 'ਚ ਪ੍ਰੋਗਰਾਮ ਆ ਜਾਂਦਾ ਵਾ ਤੇ ਤਦ ਵੀ ਮਾਮਾ ਮਾਮੀ ਵਿਚਾਰ ਨੂੰ ਤੁਹਾਨੂੰ ਟੈਨਸ਼ਨ ਹੁੰਦੀ ਆ ਵੀ ਸਾਰਾ ਅਰੇਂਜਮੈਂਟ ਕਿੱਦਾਂ ਕਰਨਾ ਵਾ।
ਚੱਲ ਕੋਈ ਨਹੀਂ ਪੁੱਤ, ਤੁਸੀਂ ਬੱਚੇ ਜੇ ਸਾਡੇ, ਆਪਾਂ ਹੀ ਸੋਚਣਾ ਤੁਹਾਡੇ ਬਾਰੇ।
ਕੋਈ ਗੱਲ ਨਹੀਂ ਮੰਮੀ ਜੀ, ਵਾਹਿਗੁਰੂ ਵੇਲਾ ਲਿਆਏ, ਜੇ ਮੈਨੂੰ ਨੌਕਰੀ ਮਿਲ ਗਈ ਨਾ ਤੇ ਮੈਂ ਸਭ ਤੋਂ ਪਹਿਲਾਂ ਤੁਹਾਡੀ ਤੇ ਮਾਮਾ ਜੀ ਦੀਆਂ ਰੀਝਾਂ ਪੂਰੀਆਂ ਕਰਨੀਆਂ ਨੇ।
ਜਿੰਦਾ ਰਹਿ ਪੁੱਤ, ਪਰਮਾਤਮਾ ਤੈਨੂੰ ਲੰਮੀਆਂ ਉਮਰਾਂ ਬਖਸ਼ੇ ਹੈ।
ਹਾਂ, ਤੇ ਚਲੋ ਆਪਾਂ ਹੁਣ ਮੁੜ ਕੇ ਨਾ ਡਾਕਟਰ ਨੇ ਲੇਟ ਹੋ ਗਏ ਤੇ ਮਿਲਣਾ ਨਹੀਂ ਆ, ਮੈਂ ਮੋਟਰਸਾਈਕਲ ਕੱਢ ਲੱਗਾ ਤੇ ਤੁਸੀਂ ਆ ਜਾਓ ਫਿਰ।
ਚੱਲ ਮੈਂ ਆਉਣੀ ਆ। ਵੇਖਾਂ ਕਿੰਨੀਆਂ ਫਿਕਰਾਂ ਕਰਦਾ ਵਾ, ਹੈਂ। ਅਜੇ ਪਿੰਦੂ ਨੂੰ ਇੰਨੀ ਫਿਕਰ ਨਹੀਂ ਹੁੰਦੀ ਜਿੰਨੀ ਲਵ ਨੂੰ ਫਿਕਰ ਵਾ। ਪਰਮਾਤਮਾ ਦੀ ਲੰਮੀ ਲੰਮੀ ਉਮਰ ਕਰੇ, ਹੈਂ। ਸਾਡੀ ਨਨਾਣ ਵੀ ਇੰਨੀ ਚੰਗੀ ਸੀਗੀ ਜਿੰਨਾ ਇਹ ਚੰਗਾ ਵਾ। ਫਿਰ ਵੀ ਸਿਆਣੇ ਆਂਦੇ ਹੁੰਦੇ ਆ ਨਾ ਵੀ ਖੂਨ ਤੇ ਬੱਚੇ ਜਾਂਦੇ ਆ।